Beauty stop, stop, stop. Beauty like yes, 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 yes.
ਜੇ ਆਹ ਚੀਜ਼ ਕਰਕੇ ਦਿਖਾ ਦੇਣ, ਫਿਰ ਮੈਂ ਇਹਨਾਂ ਨੂੰ ਮੰਨ ਜੂੰਗਾ। ਕਰੋ।
ਚਾਹ ਕਰ ਲੱਗਾ ਈ।
ਜਿਹੜਾ ਕਰਕੇ ਦਿਖਾ ਦੇ 1 ਕਰੋੜ ਦਾ ਇਨਾਮ।
ਆਹ ਸਾਲਿਆ ਪਸਲੀਆਂ ਬਾਹਰ ਆਉਂਦੀਆਂ।
ਜਿਹੜਾ ਕਰਕੇ ਦਿਖਾ ਦੂੰ।
ਆਓ ਆਓ, ਦਿਖਾਉਣ ਲੱਗਾ ਓਏ।
ਨਹੀਂ ਹੋਣਾ।
ਇੱਧਰ ਇੱਕੋ ਸਿਕਸ ਪੈਕ ਰੱਖਿਆ ਨਿਆਣਿਆਂ ਨੇ।
ਆ ਨੀਲੇ ਰੰਗ ਦਾ ਕਸਹਿੜਾ ਦੇ ਵਿੱਚ ਕਾਲੇ ਰੰਗ ਦਾ ਪੈੜਾ।
ਆਹ ਸਾਲਿਆ ਭੁੱਖ ਲੱਗੀ ਆ, ਆਹ ਤੇ ਭੁੱਖ ਲੱਗੀ।
ਘੱਟ ਕਰ ਲੈ, ਤੈਨੂੰ ਦੱਸਦਾ ਹੀ ਆ। ਫਲੈਸ਼ ਘੱਟ ਕਰ ਲੈ।
ਇਹਨੂੰ ਟੱਟੀ ਆ।
ਟੈਂਗੇ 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 ਟੈਂਗੇ।
ਆਹ ਪਰਲਾ ਟੀਂਗਾ।
ਓ ਚੱਲ ਚੱਲ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, welcome to my new vlog. ਲਓ ਜੀ, ਆਪਣਾ ਵਲੌਗ ਅੱਜ ਕੱਲ੍ਹ ਨੂੰ ਸਟਾਰਟ ਤੇ ਆਪਣਾ ਸ਼ੇਰਾ ਵੀਰ ਆਪਣੇ ਨਾਲ ਵਾ ਅੱਜ।
अभी मजा आएगा ना भिड़ू।
ਤੇ ਆਪਣਾ ਇੱਕ ਜਵਾਕ ਹੀ ਨਾਲ ਆ ਤੇ ਬਿੱਲਾ ਆਪਣੇ ਨਾਲ ਹੀ ਹੁੰਦਾ, ਤੁਹਾਨੂੰ ਪਤਾ ਹੀ ਆ ਵਲੌਗਾਂ ਦੇ ਵਿੱਚ।
ਆ ਗਿਆ ਵਾ।
ਸੁਣੋ ਮੁੰਡੇ ਦੇ ਵਿਚਾਰ ਕੀ ਕਹਿੰਦਾ ਵਾ।
ਭਰਾ ਦਾ ਚੈਨਲ ਸਬਸਕ੍ਰਾਈਬ ਕਰੋ ਵੀਰ ਮੇਰਿਓ, ਵੱਧ ਤੋਂ ਵੱਧ ਸਪੋਰਟ ਕਰੋ ਭਰਾ ਨੂੰ।
ਹਾਂਜੀ, ਲਓ ਜੀ, ਆਪਾਂ ਆਪਣੇ ਵਲੌਗ ਦੇ ਵਿੱਚ ਅੱਜ ਲਾਉਣ ਲੱਗੇ ਆ ਪਾਣੀ ਆਪਣੇ ਪੱਪਲਾਂ ਨੂੰ ਤੇ ਪੈਪ ਆਪਾਂ ਹੁਣੇ ਲੈ ਕੇ ਆਏ ਘਰੋਂ ਤੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਪਾਣੀ ਲਾਉਣਾ ਵਾ। ਤੇ ਬੂਟਿਆਂ ਨੂੰ ਆਖਿਆ ਸੋਚਿਆ ਪਾਣੀ ਲਾ ਦਈਏ।
इतनी खुशी, इतनी खुशी मुझे आज तक नहीं।
ਆ ਵੇਖੋ, ਗਰਮੀ ਦੇ ਨਾਲ ਨਾ ਬਹੁਤ ਸੁੱਕ ਗਏ ਬੂਟੇ। ਪਹਿਲਾਂ ਪਾਣੀ ਲਾਇਆ ਸੀ ਤੇ ਬੂਟੇ ਸੁੱਕ ਗਏ ਆ ਤੇ ਅਸੀਂ ਸੋਚਿਆ ਪਾਣੀ ਲਾ ਲਈਏ ਆਪਣੇ ਪੱਪਰਾਂ ਨੂੰ, ਬੂਟਿਆਂ ਨੂੰ। ਤੇ ਆਪਾਂ ਅੱਜ ਕੋਈ ਗੇਮ ਤੇ ਖੇਡੀ ਨਹੀਂ ਆ, ਸੋਚਿਆ ਵੀ ਇਦਾਂ ਚੱਲ ਵਲੋਗ ਪਾ ਲੈਨੇ ਆ, ਅੱਜ ਬਣਾ ਲੈਨੇ ਆ। ਤੇ ਸ਼ੇਰਾ ਵੀਰ ਆਪਣੇ ਨਾਲ ਆ, ਸਾਰੇ ਆਪਣੇ ਨਾਲ ਵਾ।
ਗਰਮੀ ਗੁਰਮੀ ਬੜੀ ਆ ਤੇ ਇਸ ਕਰਕੇ ਮੈਂ ਕਿਹਾ ਚੱਲ ਪਾਣੀ ਪੂਣੀ ਲਾ ਲਈਏ ਤੇ ਬਾਕੀ ਕੋਈ ਚੱਕਰ ਨਹੀਂ, ਉਹ ਲੱਗੇ ਆ, ਪੈਪ ਪੂਪ ਲਿਆਂਦੇ ਆ।
ਸਹੀ ਗੱਲ ਆ।
ਹਾਂਜੀ ਬਿੱਲੇ ਭਾਜੀ, ਟੰਗ ਲਓ ਆਪਣੇ ਪਹੁੰਚੇ ਪੂੰਝੇ, ਟੰਗੋ ਜਲਦੀ ਨਾਲ। ਹਾਂਜੀ ਭਿੰਦੇ ਭਾਜੀ, ਹੋਰ ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ। ਗੁਰਸ਼ੇਵ ਹਾਲ ਬੱਲੀ।
ਲਾ ਲਾ ਮੇਰਾ ਵੀਰ ਪੈਪ, ਉਹ ਉਧਰ ਨੂੰ ਲੈ ਜਾ, ਉਧਰ ਨੂੰ।
ਸਿੱਧੇ ਚੱਲ ਜਾ, ਇੱਧਰ ਸਿੱਧੇ ਚੱਲ।
ਬਾਕੀ ਹਫਤੇ ਤੱਕ ਇੱਥੇ ਮੇਲਾ ਵਾ, ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ ਰੌਣਕ ਮੇਲਾ, ਇੱਥੇ ਚੈੱਕ ਕਰਾਵਾਂਗੇ।
ਸਹੀ ਗੱਲ, ਮਾਤਾ ਦਾ ਜਗਰਾਤਾ ਵਾ, ਆਹ ਮੰਦਿਰ ਸਾਹਮਣੇ ਮਾਤਾ ਦਾ, ਤੁਹਾਨੂੰ ਦਿਖਾਉਂਦੇ ਆ। ਇਹ ਮਾਤਾ ਦਾ ਮੰਦਿਰ ਆ ਲਾਗੇ ਆਪਣੇ ਤੇ ਜਗਰਾਤਾ ਵੀ ਆ 17 ਤਰੀਕ ਤੇ ਇੱਥੇ, ਠੀਕ ਆ। ਤੇ ਨਾਲ ਹੀ ਆਪਣਾ ਪਲਾਂਟ ਵਾ ਇੱਥੇ ਤੇ ਜਿੱਥੇ ਆਪਾਂ ਆਪਣੇ ਪੱਪਰ ਲਾਏ ਸੀ, ਪਾਣੀ ਲਾਉਣਾ ਹੁਣ ਇਹਦੇ ਵਿੱਚ ਸੁੱਕਾ ਪਿਆ ਵਾ।
ਮੇਲਾ ਹੈਗਾ 17 ਤਰੀਕ ਨੂੰ, ਸਾਰੇ ਮੇਰਾ ਭਰਾ ਪੋਸਟਰ ਪਾਸਟਰ ਲੱਗਣੇ ਆ ਪਿੰਡਾਂ ਦੇ ਵਿੱਚ ਤੇ ਜਿੱਥੇ ਜਿੱਥੇ ਲੱਗਣੇ ਆ ਮੇਰਾ ਭਰਾ ਸਾਰੇ ਆਇਓ ਮੇਲਾ ਵੇਖਣ।
ਲਓ ਜੀ, ਮੋਟਰ ਆਪਣੀ ਇੱਥੇ ਆ ਤੇ ਮੋਟਰ ਪਹਿਲਾਂ ਚੱਲਣ ਡਈ ਆ, ਹੁਣ ਲਾਉਣਾ ਪੈਣਾ ਇਦਾਂ ਕਲੰਪ।
ਕਲੰਪ ਲੈਣਾ ਲਿਆਉਣਾ ਪੈਣਾ ਹੈਗਾ ਕੋਲ।
ਕਲੰਪ ਹੈਗਾ ਵਾ ਕੋਲ, ਕੋਈ ਨਹੀਂ। ਮੋਟਰ ਬੰਦ ਨਹੀਂ ਹੁੰਦੀ। ਚਲੋ ਫਿਰ ਇਦਾਂ ਕੱਸ ਲਓ, ਭੇਜ ਜਾਣਾ ਜੇ। ਓ ਬੱਲੇ, ਬੜਾ ਐਕਸਪੀਰੀਅੰਸ ਸੀ ਸ਼ੇਰੋ।
ਲਿਆ ਲਿਆ, ਆਵੇ ਹੈਗਾ ਵਾ ਚੱਕ, ਤੂੰ ਡਰ ਜੰਨਾ।
ਰਵੀ, ਤੇਰੇ ਏਡੇ ਤੇੜੇ ਦੰਦ, ਦੰਦਾਂ ਨਾਲ ਕੱਸ ਕੁਸ ਲੈ।
ਬਿੱਲੇ ਇੱਕ ਵਾਰ ਵੇਖ ਵਾ ਵੀ ਉਹ ਗਾੜੀ ਵਾਲ ਵੁਲਕ ਨਹੀਂ ਪਿਆ। ਲੋ ਜੀ, ਅੱਜ ਪੂਰੇ ਇੱਥੇ ਵੱਜਣੇ ਆ 12, 12 ਵੱਜ ਜਾਣੇ ਲਗਭਗ। ਪਾਣੀ ਨਾ ਲੇਟ ਲੱਗਦਾ ਥੋੜਾ, ਮੋਟਰ ਨਿੱਕੀ ਆ, ਤੇ ਅੱਜ 12 ਵਜੇ ਤੱਕ ਪੂਰੀ ਇੱਥੇ ਲੱਗੂਗੀ ਮਹਿਫਲ।
ਬੱਤੀ ਘੱਟ ਵਾ ਬੱਤੀ, ਦਿਨੇ ਬੱਤੀ ਆਉਂਦੀ ਨਹੀਂ, ਰਾਤ ਨੂੰ ਬੱਤੀ ਆਉਂਦੀ।
ਹਾਂ, ਦਿਨੇ ਬੱਤੀ ਨਹੀਂ ਆਉਂਦੀ ਤੇ ਬੱਤੀ ਆਉਂਦੀ ਆ ਰਾਤ ਨੂੰ। ਤਾਂ ਅਸੀਂ ਸੋਚਿਆ ਵੀ ਹੁਣ ਲਾ ਲਈਏ ਸ਼ਾਮਾਂ ਨੂੰ, ਸਵੇਰ ਦਾ ਤੇ ਬੱਤੀ ਪਤਾ ਨਹੀਂ ਕਿਹੜੇ ਵੇਲੇ ਬੰਦ ਹੋ ਜਾਣੀ ਆ। ਗਰਮੀਆਂ ਤੇ ਤੁਹਾਨੂੰ ਪਤਾ ਹੀ ਆ, ਬੱਤੀ ਰਹਿੰਦੀ ਆ ਬੰਦ। ਬਿੱਲਾ ਜੀ, ਕਹਿਣਾ ਚਾਹੋਗੇ ਕੁਝ? ਨਹੀਂ ਕਹਿਣਾ ਕੁਝ ਵੀ? ਬਿੱਲੇ ਨਹੀਂ ਗੇਮ 'ਚ ਹੀ ਬੋਲਦੇ ਆ, ਇਦਾਂ ਨਹੀਂ ਬੋਲਦੇ ਇਹ। ਲਓ ਜੀ, ਪਾਣੀ ਰੁਕ ਗਿਆ ਵਾ ਇੱਥੇ ਹੀ ਹਲੇ, ਤੇ ਐਂ ਖੜਨਾ ਵਾ ਪਾਣੀ ਆ ਉਹ ਪਲਾਂਟ 'ਚ ਜਿੱਥੇ ਪੱਪਰ ਲੱਗਿਆ, ਤੇ ਪੈਪ ਫੇਰ ਪਾਉਣਾ ਪੈਣਾ ਅੱਗੇ, ਪਾਉਂਦੇ ਆ ਪੈਪ ਅੱਗੇ ਵੀ। ਕੀ ਕਹਿਣ ਡਿਆ ਸ਼ੇਰ, ਕੀ ਚਾਹੀਦਾ ਵਾ?
ਆ ਲਵਾਓ ਭਾਜੀ, ਆ ਲਵਾਓ, ਆ ਲਵਾ ਪੈਪ ਅੱਗੇ।
ਕੋਈ ਨੀ, ਕਰ ਲੈਂਦੇ।
ਰੋਜਾ ਇਹਦਾ ਵੀ ਹੱਲ ਕਰਦੇ, ਪਿਛਲੀ ਵਾਰ ਵੀ ਕੀਤਾ।
ਪਲਾਸ ਹੁੰਦਾ ਨਾ, ਪਲਾਸ ਨਾਲ ਵਧੀਆ ਸੀ। ਕਲੰਪ ਲੈ ਆ ਦੋ ਹੋਰ ਜਾ ਕੇ।
ਜਾ ਰਵੀ ਲੈ ਵਾ ਕੋ ਕਲੰਪ ਫੜ ਕੇ ਮਿੰਟੂ ਕੋ, ਉਹਨਾਂ ਕਾ ਪੈਸੇ ਲਿਖ ਲਈ, ਉਹਨੇ ਲਿਖ ਲੈਣੇ ਆਪੇ। ਆ ਆਪਣੇ ਭਚੰਗੀ ਆ ਗਏ ਸਾਈਕਲ ਤੇ, ਵੇਖੋ
ਰੌਣਕ ਮੇਲਾ ਚੱਲਦਾ ਰਹਿੰਦਾ। ਉਧਰ ਗੱਡੀ ਆ ਗਈ ਆ, ਉਧਰ ਗੱਡੀ ਆ ਗਈ ਆ।
ਡਾਈ ਲਿਆਉਂਦੇ ਪੂਰੀ ਗੱਡੀ।
ਮੰਡੀ ਲੱਗੂਗੀ ਤੇ ਬੋਰੀਆਂ ਮਾਰੀਆਂ ਉਹਨੇ ਲੱਦਣੀਆਂ ਵਾ।
ਦੋ ਕਲੰਪ ਲੈ ਆਈ ਜਿੱਥੇ।
ਰੌਣਕ ਮੇਲਾ ਪੂਰਾ ਲੱਗੂਗਾ ਜਗਰਾਤੇ ਦੇ। ਬਾਕੀ Vloge ਜਗਰਾਤੇ ਦਾ ਆਊਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਵੱਧ ਤੋਂ ਵੱਧ ਸਪੋਰਟ ਕਰਿਓ ਭਰਾ, ਤੁਹਾਡੀ ਸਾਰਿਆਂ ਦੀ ਸਪੋਰਟ ਹੁੰਦੀ ਆ।
ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਮੁੰਡੇ ਦਾ ਕਹਿਣਾ ਮੰਨ ਲਓ। ਉਹ ਫੋੜ ਕਿੱਧਰ ਲਈ ਜਾਂਦਾ ਵਾ ਵੱਡੇ ਟਾਇਰਾਂ ਵਾਲਾ ਸਾਈਕਲ?
ਠੀਕ ਆ ਨਾ ਜੀ? ਚੈਨਲ ਨੂੰ ਜ਼ਰੂਰ ਸਬਸਕ੍ਰਾਈਬਰ ਕਰਿਓ ਭਰਾ ਦੇ ਚੈਨਲ ਨੂੰ।
ਹਾਂ ਲਓ ਜੀ, ਆਹ ਗੈਂਗ ਆਪਣੀ ਸਾਰੀ ਆਈ ਆ
ਆ ਤੇ ਭਾਜੀ ਤੁਹਾਨੂੰ ਪਤਾ ਹੀ ਹੈ।
ਹੈਲੋ ਗਾਇਸ,
ਇਹ ਸਾਰੀ ਮੰਡੀਰ ਇੱਥੇ ਜਗਰਾਤੇ ਦਾ ਕਰਕੇ ਗਿਆ।
ਹਾਂਜੀ ਗਾਇਸ, ਸੇਵਾ ਕਰਨ ਆਏ ਆ।
ਸੇਵਾ ਕਰਨ।
ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਵੀਰ ਸਾਡੇ ਦੇ ਨੂੰ।
ਹਲੇ ਸਾਡੇ ਕੋ ਪੁੱਟਿਆ ਨਹੀਂ ਗਿਆ।
ਮੈਂ ਕਹਣਾ
ਆ ਭਾਜੀ ਥੱਲੇ ਮੋਟੇ ਟਾਇਰਾਂ ਵਾਲਾ
ਮੋਟੇ ਭਾਜੀ ਹੁਣੀ ਵੀ ਆ ਗਏ ਹੁਣ ਤੇ
ਮੋਟਿਆ, ਤੈਨੂੰ ਏਡਾ ਤਗੜਾ ਸਾਈਕਲ ਹੀ ਵਾਰਾ ਖਾਂਦਾ ਤਾਂ।
ਮੋਟੇ ਟਾਇਰਾਂ ਵਾਲਾ ਸਾਈਕਲ ਤੇ ਭਾਜੀ ਆਪਣੇ ਮੋਟੇ ਭਾਜੀ ਕਲੈਪਿੰਗ ਚਾਹੁੰਦੇ, ਕਲੈਪਿੰਗ ਕਰੋ ਓਏ। ਪਹਿਲੀ ਰੇਡ ਅਰਜਨ ਦੀ ਤੇ ਗੁਰਸੇਵਕ ਦੀ।
ਓ ਬਾਕੀ ਤੁਸੀਂ ਭਰਾ ਡੋਲਾ ਡੋਲਾ ਚੈੱਕ ਕਰਾ ਦਈਏ ਤੁਹਾਨੂੰ।
ਮੈਂ ਹਾਂ ਮੇਰਾ ਵੀਰਿਓ।
ਡੌਲਾ ਚੈੱਕ ਕਰੋ ਮੁੰਡੇ ਦਾ, ਮੁੰਡੇ ਦਾ ਡੌਲਾ ਚੈੱਕ ਕਰੋ ਦੀ।
ਇੱਧਰ ਚੈੱਕ ਕਰੋ, ਨਿਰੇ ਮਸਲ, ਨਿਰੇ
ਇੱਧਰ ਹੀ
राजा जी अपनी शक्तियों का पूरा इस्तेमाल कर रहे हो, लेकिन लौंडा यहां नहीं रुक।
ਚੈੱਕ ਕਰ।
ਮਸਲ। ਹੋ ਬਣਦੀ ਬਣਦੀ ਗੋਲੀ ਬਣਦੀ ਆ, ਬਣਦੀ ਆ ਗੱਲ।
ਆਂਦਾ ਆਂਦਾ ਨਿਰੀਆਂ ਖੱਲਾਂ।
ਆ ਖਰੋੜੇ ਅੰਦਰ ਭੈਣ ਚੋ।
ਇੱਧਰ ਮੈਚ ਚੱਲਣ ਡਿਆ ਪਿਆ ਕਬੱਡੀ ਦਾ।
ਆ ਦੋ ਜਣੇ ਲੜ ਪਏ, ਲੜ ਪਏ ਯਾਰ, ਕੁਸ਼ਤੀ। ਓਏ ਓਏ ਓਏ,
ਓਯੋ
ਇਹ ਫੜਨੇ ਸੌਖੇ ਨਹੀਂ, ਉੱਡਣੇ ਛੱਪ ਕੁੜੇ।
ਛੋੜ ਓਏ। ਓਏ ਆ ਵੇਖੋ ਯਾਰ ਮੁੰਡਾ, ਆ ਵੇਖੋ ਯਾਰ, ਇਹ ਮੇਰੇ ਨਾਲ ਭਿੜਨ ਨੂੰ ਫਿਰਦੇ, ਵੇਖ ਲੋ ਦੋ ਜਾਣੇ।
ਆ ਬਾਜੀ, ਉਹ ਮੁੰਡਾ ਵੇ ਓਏ।
ਚੱਲ
ਇਹ ਫੜਨੇ ਸੌਖੇ।
ਉਹ ਭਰਾ ਆਪਣਾ ਉਧਰ ਵੀ ਆ ਗਿਆ ਵਾ। ਓਏ ਓਏ ਅਰਜਨ,
ਜੱਫਾ ਲੱਗ ਗਿਆ ਕਹਿੰਦੇ ਚੱਪਲ।
ਆ ਚੱਪਲ ਉੜਦੀ ਹੋਈ।
ਕੰਡਾ ਖੋਬ
ਇਹਨੂੰ ਫੜ ਓਏ।
ਓਏ ਜਗਰਾਤੇ
ਆ ਟੋਨੀ ਗੈਂਗ ਸਾਰੀ।
ਜਗਰਾਤੇ ਦਾ ਵਲੌਗ ਬਣੂਗਾ।
ਲੈ ਵੀ ਮਾਤਾ ਦਾ ਮੇਲਾ ਆਉਣ ਡਿਆ ਤੇ ਕਰਕੇ ਸੇਵਾ ਡੇ ਕਰਨ ਡੇ ਆ, ਪੂਰਾ ਦਾਤਰ ਫੇਰਨ ਡੇ ਆ, ਭੰਗ ਡੇ ਵੱਢਣ। ਤਾਂ ਉਧਰ ਆਪਾਂ ਪਾਣੀ ਵੀ ਲਾਉਣ ਡਿਆ, ਆਪਣਾ ਪਾਣੀ ਵਾਲਾ ਵੀ ਪੂਰਾ ਚੱਲਣ ਡਿਆ ਕੰਮ।
ਇਹ ਜਗਰਾਤੇ ਦੀ ਸਾਰੀ ਸਫਾਈ ਹੋਣ ਡਈ ਜਗਰਾਤੇ ਦਾ ਕਰਕੇ, ਬਾਕੀ ਕੋਈ ਚੱਕਰ ਨਹੀਂ ਆ, ਆਜੋ ਕਰਦੇ ਆ ਸਫਾਈ ਸਫੂਈ।
ਆ
ਹਾਂਜੀ ਮਿੱਤਰੋ, ਤੇ ਭਾਜੀ ਆਪਣੇ ਪੁਰਾਣੇ ਕੱਪੜੇ ਪਾਏ ਆ।
ਭਾਜੀ ਜਗਰਾਤੇ ਦਾ ਬਣਾਉਣਾ ਜੇ ਬਲੌਗ।
ਭਾਜੀ ਨੇ ਮੇਰੀਆਂ ਲੱਤਾਂ ਝਾੜ ਦੇਣੀਆਂ। ਵਲੌਗ ਪੂਰਾ ਪੂਰਾ ਦਿਖਾਉਂਦੇ ਆ। My name is Arjan Chakkarpara. ਚਲੋ ਫਿਰ।
ਆ ਮੁੰਡਾ ਪੂਰੀ ਹੱਥ ਕਰਾਉਣ ਡਿਆ ਵਾ।
ਹਾਂਜੀ ਮਿੱਤਰੋ, ਵਲੌਗ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਟੇਂਗੇ ਟੇਂਗੇ।
ਮੋਟਿਆ ਤੂੰ ਦੱਸ ਆਪਣਾ ਕੋਈ ਵਿਚਾਰ।
ਆ ਹੈਗਾ ਸਾਡਾ ਅਰਜਨ ਤੇ ਇਹ ਕੇਲਿਆਂ ਦੀ ਖਾਂਦਾ ਦਰਜਨ, ਦਰਜਨ ਤੇ ਕਦੇ ਖਾਂਦਾ ਨਹੀਂ, ਵੈਸੇ ਮੈਂ ਹੀ ਖਾ ਜਾਂਦਾ ਵਾ। ਬਾਕੀ ਤੁਸੀਂ ਇਹ ਤੋਂ ਤੇ ਮੇਰੇ ਤੋਂ ਪਤਾ ਲਾ ਹੀ ਸਕਦੇ ਆ ਜੇ ਦਰਜਨ ਕਿਹੜਾ ਕੇਲਿਆਂ ਦੀ ਖਾਂਦਾ ਵਾ।
ਇਹ ਛਾਪਦਾ ਨਹੀਂ ਮੇਰਾ ਕੁਛ।
ਚੱਲ ਆਪਣੇ ਢਿੱਡ ਦੇ ਦਰਸ਼ਨ ਦੇ ਕਰ, ਦਿਖਾ ਆਪਣੇ ਢਿੱਡ ਦੇ।
ਹੈਂ ਯਾਰ, ਕੋਕੜ ਤੁਹਾਨੂੰ ਦਿਖਣੀ ਡਈ ਇੱਥੇ।
ਨਹੀਂ ਦਿਖਾ ਕਰ, ਸ਼ਰਟ ਤਾਂ ਚੁੱਕ ਕੇ ਦਿਖਾ।
ਨਹੀਂ ਯਾਰ, ਉਹ ਨਹੀਂ ਯਾਰ, ਸ਼ਰਮ ਆਉਂਦੀ।
ਨਹੀਂ ਨਹੀਂ ਦਿਖਾ ਫਿਰ।
ਉਹ ਨਹੀਂ ਫਿਰ, ਉਹ ਨਾ ਕਰਿਆ ਕਰ, ਉਹ ਬੇਇੱਜ਼ਤੀ ਹੋ ਜਾਊਗੀ ਯਾਰ ਮੇਰੇ।
ਉਹ ਮਾਮਾ ਦਿਖਾ ਫਿਰ। ਉਹ ਨਹੀਂ ਨਹੀਂ ਦਿਖਾ। ਉਹ ਨਹੀਂ ਬੇਇੱਜ਼ਤੀ ਹੁੰਦੀ, ਲੋਕਾਂ ਨੇ ਕਮੈਂਟ ਕਰਨੇ ਤੇਰੇ ਲਈ ਵਧੀਆ ਵਧੀਆ।
ਭਾਜੀ ਇੱਧਰ ਆਓ ਫਿਰ।
ਤੇ ਜੇ ਆਹ ਚੀਜ਼ ਤੁਸੀਂ ਕਰਕੇ ਦਿਖਾਤੀ।
ਆਹ ਵੇਖੋ।
Skibidi top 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 every like yes yes yes.
ਆ ਮੁੰਡਾ ਬਾਜੀ ਓਏ। ਆ ਵੇਖੋ ਕੰਮ।
ਇੱਧਰ ਵੇਖੋ, ਨਵਾਂ ਮਹੀਨਾ ਡਿਆ।
Top top top.
ਨਹੀਂ ਨਹੀਂ, ਉਹ ਟੇਂਗੇ ਕਿਹੜਾ
ਟੇਂਗੇ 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 ਟੇਂਗੇ।
ਆ ਪਰਲਾ ਟੇਂਗਾ ਲੱਗਦਾ।
ਦੁਗਾ ਕਰਾਉਣ ਡਿਆ ਰੇਸ
ਉਹ ਚੱਲ ਗਾ
Skibidi top top top.
ਯਾਰ, ਮਖੌਲ ਕਰਨ ਦੇ ਗਰੀਬ ਨੂੰ ਹੈ।
ਢਿੱਡ ਤੇ ਲਾ। ਚੱਲ ਕਰ।
ਲੈ ਲੈ,
Hello. Skibidi top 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 everybody like yes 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 yes.
ਜੇ ਆਹ ਚੀਜ਼ ਕਰਕੇ ਦਿਖਾ ਦੇਣ ਫਿਰ ਮੈਂ ਇਹਨਾਂ ਨੂੰ ਮੰਨ ਜੂੰਗਾ।
ਆ ਲੈ।
ਚਾਹ ਕਰ ਲਗਾਈ।
ਕਰੋ, ਕਰ ਕਰ ਕਰ।
ਜਿਹੜਾ ਕਰਕੇ ਦਿਖਾ ਦੋ 1 ਕਰੋੜ ਦਾ ਇਨਾਮ।
ਆਹ ਸਾਲਿਆ ਪਸਲੀਆਂ ਬਾਹਰ ਆਉਂਦੀਆਂ। ਆਵੇ ਆਵੇ,
ਜਿਹੜਾ ਕਰਕੇ ਦਿਖਾ ਦੂੰ ਇਹਨੂੰ।
ਆਓ ਆਓ ਦਿਖਾਉਣ ਲੱਗਾ ਓਏ।
ਨਹੀਂ ਹੋਣਾ।
ਇੱਧਰ ਇੱਕੋ ਸਿਕਸ
ਨਹੀਂ ਹੋਣਾ।
ਚੱਲ ਮੈਂ ਕਰਦਾ।
ਪੈਕ ਰੱਖਿਆ ਨਿਆਣਿਆਂ ਦੇ ਮਰਸਲ।
ਆ ਨੀਲੇ ਰੰਗ ਦਾ ਕਸਹਿੜਾ ਦੇ ਵਿੱਚ ਕਾਲੇ ਰੰਗ ਦਾ ਪੈੜਾ।
ਆਹ ਤੇ ਸਾਲਿਆ ਭੁੱਖ ਲੱਗੀ ਆ,
ਤੇ ਆ ਵੇ ਫਲਾਸ ਘੱਟ ਕਰ ਲਾ, ਤੈਨੂੰ ਦੱਸਦਾ ਹੀ ਆ।
ਆਹ ਤੇ ਭੁੱਖ ਲੱਗੀ।
ਫਲਾਸ ਘੱਟ ਕਰ ਲਾ।
ਨਿੱਕੀ ਦੁਨੀਆ ਚੁੱਪ, ਨਿੱਕੀ
ਕੀ ਆਖਿਆ ਇਹਨੇ?
ਟੱਟੀ
ਦੁਨੀਆ,
ਆਹ ਤੇ ਵਲੌਗ ਦੀ ਬਣ ਗਈ ਐ
ਆਈ।
ਦੁਨੀਆ ਚੁੱਪ, ਨਿੱਕੀ ਦੁਨੀਆ ਬੋਲਣਾ ਨੀ।
ਹੈ।
ਇਹਨੂੰ ਟੱਟੀ ਆ। ਲਓ ਜੀ ਫਾਈਨਲੀ ਆ ਗਿਆ ਆਪਣੇ ਪੈਲੀ ਦੇ ਵਿੱਚ ਪਾਣੀ। ਤੇ ਹੁਣ ਸੜ ਦੇ ਵਿੱਚ ਪੁੱਤ ਕੈਰੀ ਸੁੱਟਣ ਪੈਪ ਨੂੰ। ਏਦਾਂ ਰਹਿੰਦੇ ਕੈਰੀ ਪਿਆ, ਕੋਈ ਨਹੀਂ, ਉਹ ਨਿਕਲ ਗਿਆ ਵਾਲ ਉਥੋਂ।
ਕੀ ਕਰਦੇ ਲੱਗਾ ਕੱਪੜੇ ਲਾ ਕੇ?
ਯਾਰ ਮੈਂ ਕਰਮਾਤੀ ਤੋਂ ਨਹੀਂ ਕਰ ਦਈਏ।
ਖੜਮਾਤੀ।
ਜਿਆਦੀ ਵੀ ਨਾ ਕਰ ਨਾ ਤੇ ਤੈਨੂੰ ਜਾਂਦੇ ਕਟਾਪਾ ਤੇਰੇ।
ਏਦਾਂ ਪੈਰ ਚੁੱਕਦੇ ਪਿੱਛੇ।
ਆ ਵਾ ਇਹਦੇ ਯਾਰ ਦੋਸਤ ਮੁੰਡੇ ਦੇ। ਨਾ ਨਾ ਪੁੱਤ, ਪਾਣੀ ਨਹੀਂ ਪਾਉਣਾ ਇਹਨਾਂ ਦੇ। ਆ ਯਾਰ ਇਹਦਾ ਲੰਗੋਟੀਆ।
ਆ ਕੇ ਤੈਨੂੰ ਰੋਟੀ ਨਹੀਂ।
ਲੰਗੋਟ ਗਿਆ ਯਾਰ।
ਤੁਸੀਂ ਮਾਮਾ ਨੇੜੇ ਲੋਏ ਲੋਏ ਚੱਲ ਜਾਓ ਸਾਰੇ, ਛੇਤੀ ਛੇਤੀ ਲੱਭਣਾ ਇੱਥੇ।
ਓਏ ਰੋਜਾ।
ਪੁੱਤ, ਉਹਨੂੰ ਬੂਟੇ ਨੂੰ ਨਾ ਫੜ,
ਅੱਗੇ
ਹੋਰ ਜੋ ਮਰਜ਼ੀ ਕਰੀ ਜਾ। ਬੂਟਾ ਗੁੱਸੇ ਹੁੰਦਾ ਬਾ, ਬੂਟਾ ਗਾਲਾਂ ਕੱਢਦਾ ਈ ਓ।
ਬੂਟਾ ਨਾ
ਬੂਟਾ।
ਬੂਟੇ ਨੂੰ ਵੋਟਾਂ ਪਾ ਦੇ ਬੂਟੇ ਨੂੰ। ਮੈਂ ਚਪੇੜ ਮਾਰ ਦੇਣੀ ਤੇਰੇ। ਭੱਬੂ ਲੱਗੇ ਤੇਰੇ ਸਿਰ।
ਮੱਥਾ ਲੜਨ ਦੇ।
ਹਾਂਜੀ ਸਰ, ਇਹ ਕਿਹਦੀ ਸਾਂਗ ਲਾਉਣ ਡਿਆ?
ਹਾਂਜੀ ਭਾਜੀ। ਓਏ ਯਾਰ ਉਧਰ ਹੈਗਾ ਭਾਜੀ ਇੱਕ ਮੁੰਡਾ, ਲੱਤ ਟੁੱਟ ਗਈ। ਮਾਮਾ ਮੈਂ ਕਿਹਾ ਦੱਸ ਉਹਦੇ ਵਾਂਗੂ ਹੋ ਜਾ ਮੈਂ ਵੀ।
ਹੱਥ ਕਿੱਦਾਂ ਉਹਦੇ? ਹੱਥ ਕਿੱਦਾਂ ਦੇ ਆ?
ਏਦਾਂ ਨਹੀਂ ਉਹਦੇ ਹੱਥ।
ਹੁਣ ਦੂਜੇ ਦੀ ਸੰਗ ਲਾ ਕੇ ਦੱਸ ਦੇ।
ਦੂਜੇ ਲਾ ਦੇ ਹੁਣ ਵਿੱਚੇ ਹੀ।
ਬੁੱਢੀ ਦੀ ਲਾਵਾ।
ਬੁੱਢੀ ਦੀ।
ਬੁੱਢੀ ਦੀ ਲਾ ਦੇ। ਬੁੱਢੀ ਦੀ।
ਉਹਨੂੰ ਤੋਂ ਪੁੱਤ, ਇਹ ਕਿਹਦੀ ਸਾਂਗ ਲਾਉਣ ਲੱਗਾ ਵਾਂ?
ਜੋਗੇ ਦੀ।
ਕੰਮੇ ਦੇ ਮਾਮੇ ਦੀ।
ਹਾਂਜੀ। ਕੰਮੇ ਨੇ ਬਲੌਗ ਵੇਖ ਲਿਆ, ਤੈਨੂੰ ਗਾਲਾਂ ਬੜੀਆਂ ਦੇਣੀਆਂ ਈ।
ਕੰਮੇ ਨੇ ਬੁਲਾਓ। ਲਓ ਜੀ, ਆਪਣੀ ਪਹਿਲੀ ਕਿਆਰੀ ਹੋ ਗਈ ਆ ਕੰਪਲੀਟ ਇੱਥੇ ਤੱਕ। ਵੇਖ ਲਓ, ਪਾਣੀ ਥਾਂ ਬੜਾ ਸਖਤ ਵਾ, ਅੱਗੇ ਅੱਗੇ ਨਾ ਥਾਂ ਵੀ ਉੱਚਾ ਵਾ ਤੇ ਆਪਾਂ ਕਹੀਆਂ ਨਾਲ ਹੌਲੀ ਹੌਲੀ ਨਿੱਕੀਆਂ ਨਿੱਕੀਆਂ ਕਿਆਰੀਆਂ ਪੁੱਟ ਕੇ ਡੇ ਆ ਕਰਨ।
ਪਾਣੀ ਵੇਖੋ ਕਿੰਨਾ ਕਿੰਨਾ ਚੜ ਗਿਆ।
ਮਿਹਨਤ ਬੜੀ ਲੱਗਣ ਦੀ ਆ। ਇੱਕ ਲਾਸਟ ਬੂਟਾ ਇਹੀ ਆ ਇਹ ਕਾਰਡ ਦਾ, ਤੇ ਇਹਨੂੰ ਕਰਕੇ ਹਲੇ ਕਰਨਾ ਵਾ ਤੇ ਫਿਰ ਇੱਥੇ ਤੱਕ ਪਾਣੀ ਆਊਗਾ। ਉਹਦਾ ਇੱਕ ਕੰਪਲੀਟ ਹੋ ਗਈ ਆ, ਹੁਣ ਦੂਜੀ ਚਲਾਵਾਂਗੇ। ਲਓ ਜੀ, ਹਲੇ ਆਪਣੇ ਆ ਦੋ ਲਾਈਨਾਂ ਪਈਆਂ ਹਲੇ ਪਾਣੀ ਲੱਗਣ ਵਾਲੀਆਂ, ਤੇ ਕਹਿੰਦੇ ਸਾਰਾ ਪਾਣੀ ਲਾ ਕੇ ਜਾਣਾ ਘਰ ਨੂੰ ਆਪਾਂ। ਤੇ ਹੁਣ ਟਾਈਮ ਹੋ ਗਿਆ ਵਾ 9 ਵੱਜ ਕੇ ਤੇ 16 ਮਿੰਟ, ਤੇ ਭੁੱਖ ਲੱਗੀ ਸੀ ਤੇ ਜੂਸ ਲੈਣ ਤਾਂ ਰਵੀ ਭਾਜੀ ਨੇ। ਅੱਜ ਰਵੀ ਵੱਲੋਂ ਪਾਰਟੀ ਆ, ਰਵੀ ਦਾ ਅੱਜ ਬਰਥਡੇ ਸੀ ਤੇ ਉਹਦੇ ਕਰਕੇ ਅੱਜ ਪਾਰਟੀ ਆ। ਆਪਣੇ ਵੱਡੇ ਵੀਰ ਵੀ ਬੈਠੇ ਇੱਧਰ, ਵੇਖੋ ਕਿੱਦਾਂ ਚਮਕਾ ਮਾਰਨ ਡੇ ਆ।
ਹੈਲੋ। ਕੁੜੀ ਆ ਜੂਸ ਡੁੱਲ ਗਿਆ ਤੇ ਕੱਪੜੇ ਇੱਥੇ ਤਾਂ ਡੋਲੇ ਸਮਝ ਲਾ।
ਜੇ ਜੂਸ ਡੁੱਲ ਗਿਆ, ਤੇਰਾ ਜਲੂਸ ਕੱਢ ਦੇਣਾ ਹੀ ਆਪਾਂ।
ਨਹੀਂ ਮੈਂ ਡਰਨਾ।
ਹਾਏ, ਕਿੱਦਾਂ ਵੀਰ?
ਬਾਕੀਆਂ ਦੂਜੀਆਂ ਗਾਂਹ ਕਰ ਦੋ ਭਰਾ।
ਆਹ ਉੱਤੋਂ ਉੱਤੋਂ ਤੱਕ ਭਰਨੀਆਂ ਵਾ ਆਪਾਂ ਕਈ ਵਾਂਦੇ।
ਹਾਂ।
ਲਓ ਜੀ, ਜੂਸ ਬਹੁਤ ਟੇਸਟੀ ਆ ਤੇ ਹਲੇ ਵੀਰ ਹੁਣੀ ਪੀਂਦੇ ਆ।
ਅੱਧੀ ਅੱਧੀ ਦਿੱਤੀਆਂ।
ਬਹੁਤ ਆ ਜੂਸ ਵਧੀਆ ਬਣਾਇਆ, ਟੇਸਟੀ ਆ।
ਚੰਗਾ। ਭੱਗ ਜਾ ਕੋ।
ਕਿੱਦਾਂ ਲੱਗਣ ਡਿਆ ਵੀਰ ਜੂਸ?
ਓਏ ਚਾਈ ਮੋਟਾ ਬਦੇ ਦੇ ਵਧੀਆ ਬਣਾਈ।
ਬਿੱਲੇ, ਜੂਸ ਕਿੱਦਾਂ ਲੱਗਣ ਡਿਆ?
ਓਕੇ। ਅੰਬ ਅੰਬ ਵਿੱਚ ਪਾਏ ਹੁੰਦੇ ਨਾ, ਅੰਬ ਦਾ ਸਵਾਦ ਆਉਂਦਾ।
ਦੰਦ ਦਿਖਾ ਮੜੇ ਦੰਦ ਆਪਣੇ। ਆਹ ਵੇਖੋ ਵੱਡਾ ਚੂਹਾ, ਇਹ ਤੁਰਦਾ ਫਿਰਦਾ ਚੂਹਾ ਏ, ਬੰਦਿਆਂ ਦੀ ਭੇਸ ਚ ਆਇਆ ਚੂਹਾ ਏ। ਹਾਂਜੀ ਮੋਟੇ ਜੀ।
ਹਲੇ ਪੀਤਾ ਨਹੀਂ।
ਹਲੇ ਆਂਦਾ ਪੀਤਾ ਨੀ, ਕਿੱਦਾਂ ਦੱਸਾਂ ਵੀ ਕਿੱਦਾਂ ਦਾ ਲੱਗਾ।
ਮੋਟੇ ਮਿਕਸ ਕਰਿਆ।
ਬਸ ਕਰ ਮੋਢੇ।
ਮੋਟਾ ਸਪੈਸ਼ਲ, ਮੋਟਾ ਸਪੈਸ਼ਲ ਕਰੀ ਮੋਟੇ
ਮੋਟੇ ਨੂੰ ਚੈਰੀ ਆ ਗਈ ਆ ਥੱਲੇ ਤੇ ਮੋਟਾ ਲਫਾਫੇ ਦਾ ਜਲੂਸ ਹੀ ਕੱਢਦੇ ਲੱਗਾ ਗਾ।
ਹਾਂ
ਉਹ ਪੁੱਤ ਇੱਥੇ ਨਾ ਫੜ ਫੜ, ਮੈਂ ਉਧਰ ਸੁੱਟਾਂ।
ਆਪੇ ਕਹਿ ਗਿਆ, ਕਹਿੰਦਾ ਚੈਰੀ ਵੱਧ ਪਾਇਓ ਤੇ ਸਾਰੀ ਚੈਰੀ ਇੱਕੋ ਜਗ੍ਹਾ।
ਚੈਰੀ ਲੱਗਦਾ ਇਹਦੀ ਫੇਵਰੇਟ ਡਿਸ਼ ਹੈ ਇਹਦੀ।
ਮੈਨੂੰ ਮਿਲੀ ਨਹੀਂ ਯਾਰ, ਤੈਨੂੰ ਮਿਲੀ ਚੈਰੀ?
ਲਓ ਜੀ, ਆਪਾਂ ਆ ਗਏ ਆ ਹੁਣ ਘਰ ਤੇ ਹੁਣ ਟਾਈਮ ਹੋ ਗਿਆ 11 ਵੱਜ ਗਏ ਤੇ ਲਓ ਜੀ, ਆਪਾਂ ਆ ਗਏ ਸੀ ਘਰ ਤੇ ਆਣ ਕੇ ਰੋਟੀ ਖਾ ਲਈ ਆ ਤੇ ਹੁਣ ਆਪਾਂ ਲੱਗੇ ਸੀ ਲੰਮੇ ਪੈਣ ਤੇ ਅਸੀਂ ਸੋਚਿਆ ਵਲੌਗ the and ਕਰ ਦਈਏ। 12:45 ਮਿੰਟ ਹੋ ਗਏ ਆ ਤੇ ਹਲੇ ਦੋ ਕਿਆਰੀਆਂ ਰਹਿ ਗਈਆਂ, ਉਹਨਾਂ ਨੂੰ ਲਾਵਾਂਗੇ ਸਵੇਰੇ ਪਾਣੀ। ਤੇ ਮਿਲਦੇ ਆ ਤੁਹਾਨੂੰ ਹੁਣ ਨੈਕਸਟ ਵਲੌਗ ਦੇ ਵਿੱਚ। ਵਲੌਗ ਹੁੰਦਾ ਆਪਣਾ ਅੱਜ ਇੱਥੇ ਹੀ ਖਤਮ। ਮੋਟਾ ਆਪਣਾ ਸੌਂ ਗਿਆ ਵਾ, ਮੋਟਾ ਤੁਹਾਨੂੰ ਦਿਖਾ ਦੇ। ਆਹ ਵੇਖੋ, ਮੋਟਾ ਪੈ ਗਿਆ ਲੰਮੇ ਟਾਈਮ ਨਾਲ ਹੀ। ਥੱਕ ਗਿਆ ਮੋਟਿਆ?
ਹਾਂਜੀ।
ਠੀਕ ਆ, ਚਲੋ ਜੀ, ਮਿਲਦੇ ਆ ਤੁਹਾਨੂੰ ਹੁਣ ਨੈਕਸਟ ਵਲੌਗ ਦੇ ਵਿੱਚ। ਵਲੌਗ ਹੁੰਦਾ ਆਪਣਾ ਇੱਥੇ ਹੀ ਖਤਮ। Bye bye.